ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਕਹਿੰਦੇ ਮੀਂਹ ਤੋਂ ਬਾਅਦ ਅੱਜ ਆਪਾਂ ਨੇ ਰੀਪਰ ਚਲਾਤਾ ਫੇਰ, ਤੇ ਤੁਹਾਨੂੰ 855 ਦੀ ਆਵਾਜ਼ ਸੁਣਦੀ ਹੋਊਗੀ। ਸੱਤਾ ਵੀਰ ਚਲਾ ਰਿਹਾ ਟਰੈਕਟਰ, ਇੱਧਰ ਦੇਖੋ। ਤੇ ਆਪਾਂ ਪਹੁੰਚ ਗਏ ਸਾਈਕਲ ਤੇ, ਤੇ ਉੱਧਰ ਤੇਜੀ ਮਿੱਟੀ ਜਿਹੀ ਚੱਕ ਰਿਹਾ ਤੇ ਚਾਚਾ ਆ ਰਿਹਾ ਟਰਾਲੀ ਲੈ ਕੇ ਐਂਟਰ ਮਗਰ। ਤੇ ਅੱਜ ਰਾਤ ਨੂੰ ਆਪਾਂ ਫੇਰ ਮਸ਼ੀਨ ਚਲਾਵਾਂਗੇ, ਕਣਕ ਵੱਢਾਂਗੇ। ਅੱਜ ਵੱਢਾਂਗੇ ਆਪਾਂ ਬਰਬਟ ਕਣਕ, ਤੁਹਾਨੂੰ ਦਿਖਾਵਾਂਗੇ ਵੀ ਝਾੜ ਕਿੰਨਾ। ਤੇ ਹੋ ਸਕਦਾ ਆਪਾਂ ਵੱਡੀ ਟਰਾਲੀ ਭਰੀਏ, ਉਹ ਚ ਪੈ ਜਾਂਦੀ ਆ ਲਗਭਗ 9-10 ਕਿੱਲਿਆਂ ਦੀ ਕਣਕ। ਤੇ ਫੇਰ ਦੇਖਾਂਗੇ ਹਾਲੈਂਡ ਦਾ ਜ਼ੋਰ। ਸੱਤਾ ਵੀਰ ਚਲਾ ਰਿਹਾ ਰੀਪਰ ਤੇ ਗਾਣੇ ਸੁਣਦਾ ਏ ਪੁਰਾਣੇ। ਤੇ ਕਿਹੜੇ ਕਿਹੜੇ ਵੀਰ ਪੁਰਾਣੇ ਗਾਣਿਆਂ ਦੇ ਫੈਨ ਨੇ? ਕਿਉਂਕਿ ਹੁਣ ਪੁਰਾਣੇ ਗਾਣੇ ਆਪਾਂ ਨੇ ਕਾਮਯਾਬ ਵੀ ਕਰਤੇ, ਸਾਗਰ ਦੀ ਵਹੁਟੀ ਵਰਗੇ। ਤੇ ਦੇਖੋ ਫਿਰ ਸਫਾਈ। ਤੇ ਅੱਜ ਆਪਾਂ ਨੇ ਟਾਈਮ ਨਾਲ ਹੀ ਲਾਤਾ ਤੀ ਵਧੀਆ, ਮੇਰੇ ਹਿਸਾਬ ਨਾਲ ਚੌਥੀ ਟਰਾਲੀ ਭਰਤੀ ਤੇ ਹਾਲੇ 11:45 ਦਾ ਟਾਈਮ ਹੋਇਆ। ਚੌਥੀ ਟਰਾਲੀ ਭਰਤੀ, ਕਿਉਂਕਿ ਸੀਜ਼ਨ ਦੀ ਸ਼ੁਰੂਆਤ ਹੈ ਹਾਲੇ, ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਟਰਾਲੀ ਭਰਨ ਨੂੰ। ਤੇ ਕਰੋ ਫਿਰ ਚੈੱਕ ਕਿਵੇਂ ਚੱਲਦਾ 855। ਉਧਰ ਚਾਚਾ ਵੀ ਆ ਗਿਆ ਟਰਾਲੀ ਲੈ ਕੇ। ਅੱਜ ਕਹਿੰਦੇ ਗੱਭਰੂ ਕਾਇਮ ਹੋਇਆ ਫਿਰਦਾ ਤੜਕੇ ਈ। ਤੇ ਫੇਰ ਆਪਾਂ ਹੁਣ ਬਸ ਜ਼ਮੀਨ ਤਿਆਰ ਕਰਾਂਗੇ ਮੂੰਗੀ ਬੀਜਣ ਨੂੰ, ਮੱਕੀ ਬੀਜਣ ਨੂੰ। ਦਿਖਾਵਾਂਗੇ ਤੁਹਾਨੂੰ ਸਾਰੀਆਂ ਚੀਜ਼ਾਂ, ਜੁੜੇ ਰਹੋ। ਤੇ ਮੱਕੀ ਮੂੰਗੀ ਦਾ ਤਰੀਕਾ ਦੱਸ ਦਿਓ ਬੀਜਣ ਦਾ। ਆਪਾਂ ਨਵੇਂ ਤਰੀਕੇ ਨਾਲ ਵੀ ਮੂੰਗੀ ਬੀਜਾਂਗੇ, ਪੁਰਾਣੇ ਨਾਲ ਵੀ ਬੀਜਾਂਗੇ, ਵੀ ਕਿਹੜਾ ਵਧੀਆ ਰਹੂਗਾ। ਬੈੱਡਾਂ ਤੇ ਵੀ ਬੀਜਣੀ ਆਪਾਂ ਨੇ, ਮਸ਼ੀਨ ਨਾਲ ਵੀ ਬੀਜਾਂਗੇ ਤੇ ਛਿੱਟੇ ਨਾਲ ਵੀ ਬੀਜਾਂਗੇ। ਸਾਰੇ ਤਰੀਕਿਆਂ ਨਾਲ ਆਪਾਂ ਮੂੰਗੀ ਬੀਜ ਕੇ ਦਿਖਾਵਾਂਗੇ ਤੁਹਾਨੂੰ। ਦੇਖੋ ਫਿਰ, ਕਰੋ ਚੈੱਕ ਰੀਪਰ ਦੀ ਸਫਾਈ। ਇਹ 855 ਦੀ ਆਵਾਜ਼। ਸਫਾਈ ਆ ਰੀਪਰ ਦੀ ਆਪਣੇ ਦੀ ਫੁੱਲ ਹੈ ਤੇ ਜੂਠ ਜਾਠ ਜਿਹੀ ਨਹੀਂ ਛੱਡਦਾ, ਐਨ ਧਰਤੀ ਚੱਟਦਾ ਪੂਰੀ, ਕਿਉਂਕਿ ਜੇ ਜੂਠ ਜਿਹੀ ਛੱਡੀ ਜਾਵੇ ਫਿਰ ਉਹ ਬੁਰੀ ਲੱਗੀ ਜਾਂਦੀ ਆ। ਆਵਾਜ਼ ਕੋਈ ਨਹੀਂ ਕਰਦਾ ਹੈਗਾ ਰੀਪਰ। ਬਸ ਟਰਾਲੀ ਗਈ ਭਰ, ਹੁਣ ਆਪਾਂ ਕੱਢ ਕੇ ਪਵਾ ਦਈਏ। ਤੇ ਆ ਜਾਓ, ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਕਿੰਨੇ ਕੁ ਚੱਕਰਾਂ ਤੇ ਚੱਲਦਾ ਟਰੈਕਟਰ। ਜਮਾਂ ਹੀ ਆਰਾਮ ਨਾਲ ਚੱਲਦਾ। ਸੱਤੇ, ਕਿੰਨਿਆਂ ਤੇ ਚੱਲਦਾ? ਆਪਣਾ ਹੀ ਉੱਪਰੋਂ ਦੱਸ ਦੇ ਕਿੰਨੇ ਚੱਕਰਾਂ ਤੇ ਚੱਲਦਾ।
1300 ਤੇ ਚੱਲਦਾ ਮਿੱਤਰੋ, 1300 ਤੇ। 1400 ਤੇ ਵੀ ਚੱਲੀ ਜਾਂਦਾ। ਚੌਥੀ ਟਰਾਲੀ ਆ ਸਵੇਰ ਦੀ ਆ, ਦੇਖ ਲਓ ਸਫਾਈ ਪੂਰੀ ਓਕੇ ਰਿਪੋਰਟ ਆ। ਆ ਦੂਏ ਗੇਅਰ 'ਚ ਚੱਲੀ ਜਾਂਦਾ ਹੁਣ।
ਤੇ ਆਪਣੀਆਂ ਟਰਾਲੀਆਂ ਦੇਖ ਲਓ ਵੀਰ, ਵਿੱਚ ਨਾ ਕਿਰਾਏ ਵਾਲੇ ਬਾਈ ਜਮਾਂ ਹੀ ਠੇਲੇ ਜਿਹੇ ਲਈ ਫਿਰਦੇ ਹੁੰਦੇ ਨੇ। ਤੇ ਆਪਣੀਆਂ ਟਰਾਲੀਆਂ ਦਾ ਸਾਈਜ਼ ਚੈੱਕ ਕਰੋ ਤੇ ਕਮੈਂਟ ਕਰਕੇ ਦੱਸਿਓ ਕਿੰਨੀ ਤੂੜੀ ਪੈਂਦੀ ਹੋਊਗੀ। ਵਿੱਚ ਵਿੱਚ ਬਾਈ ਪੁੱਛ ਵੀ ਰਹੇ ਤੇ ਵੀ ਬਾਈ ਕਿੰਨੀ ਤੂੜੀ ਪੈਂਦੀ ਆ। ਸੋ ਜਿਹੜੇ ਵੀਰ ਸਮਝਦਾਰ ਨੇ ਉਹ ਆਪੇ ਦੱਸ ਦਿਓ ਕਿੰਨੀ ਤੂੜੀ ਪੈਂਦੀ ਹੋਊ, ਕਿਉਂਕਿ ਆਪਣੀਆਂ ਟਰਾਲੀਆਂ ਵੀ ਵਧੀਆ ਨੇ, ਵੱਡੀਆਂ, ਤੇ ਜਾਲ ਵੀ ਦੇਖ ਲਓ, ਵਿੱਚ ਵਿੱਚ ਜਮਾਂ ਹੀ ਰੇੜੇ ਜਿਹੇ ਨੇ। ਉਹ ਵੀ ਤੁਹਾਨੂੰ ਦਿਖਾਵਾਂਗੇ ਜਿੱਦਾਂ ਕਦੇ ਡਿੱਕੇ ਆਈਆਂ।
ਬਦਲਤੀ ਮਿੱਤਰੋ ਟਰਾਲੀ ਤੇ ਹੁਣ ਦੇਖਦੇ ਆ ਕਿੰਨੇ ਕੁ ਮਿੰਟ ਚ ਭਰੂ, ਆਪਾਂ ਆਈਡੀਆ ਲਾਵਾਂਗੇ। ਤੇ ਉਧਰ ਤੇਜੀ ਵੀ ਆ ਗਿਆ, ਉਹ ਮਿੱਟੀ ਉਹ ਕਰਦਾ ਫਿਰਦਾ, ਪਹੇ 'ਚ ਮਿੱਟੀ ਪਾਉਂਦਾ ਫਿਰਦਾ। ਸਕੰਜੇ ਜੇ ਚ ਲੱਦ ਕੇ ਲਿਆਉਂਦਾ ਹੁੰਦਾ ਘਰੋਂ ਮਿੱਟੀ ਤੇ ਪਹੇ 'ਚ ਟੋਇਆਂ 'ਚ ਪਾਉਂਦਾ ਫਿਰਦਾ। ਤੇ ਚਾਚਾ ਚੱਲਿਆ ਘਰ ਨੂੰ ਟਰਾਲੀ ਲੈ ਕੇ। ਉਹ ਡੱਕਤਾ ਓਏ, ਮੂਹਰੇ ਜਾ ਰਿਹਾ ਉਹ, ਉਹਨੂੰ ਵੀ ਐ ਨਹੀਂ ਵੀ ਇੱਧਰਲੇ ਪਾਸੇ ਨੂੰ ਕਰਨਾ, ਸਾਰੀ ਗਰਦ ਜੀ ਆਊਗੀ ਉਹਦੇ ਉੱਤੇ। ਤੇ ਭਜਾਤਾ 855 ਮਗਰ ਮਗਰ। ਆ ਗਿਆ ਮੁੰਡਾ ਇੱਧਰ ਨੂੰ, ਚਾਚੇ ਨੂੰ ਸਾਈਡ ਦੇਣ ਲੱਗਿਆ ਹੁਣ ਇਹ। ਓ ਤੇਰੀ, ਹਾਂ। ਹਾਲੈਂਡ ਛਾਲਾਂ ਬਹੁਤ ਮਾਰਦਾ ਜਦ ਪਿੱਛੇ ਲਿਫਟ ਤੇ ਵਜਨ ਹੁੰਦਾ। ਇੱਕ ਤਾਂ ਲਿੰਕਾਂ ਲੰਬੀਆਂ ਨੇ ਤੇ ਬਾਕੀ ਇਹ ਮੂਹਰੋਂ ਹਲਕਾ ਏ, ਵੇਟ ਵੂਟ ਨਹੀਂ ਲੱਗੇ ਹੋਏ। ਸਵਰਾਜ ਅੱਗਿਓਂ ਭਾਰੀ ਆ, ਉਹ ਘੱਟ ਉੱਠਦਾ। ਤੇ ਚਾਚੇ ਨੂੰ ਐਤਕੀ ਮੈਂ ਉਹਦੇ ਚ ਫੂਸ ਜਿਹਾ ਸੁੱਟ ਕੇ ਦੇਤਾ ਭੂਕਨੇ ਚ, ਨਹੀਂ ਉੱਥੇ ਉਹ ਹੋਈ ਜਾਂਦਾ, ਤੂੜੀ ਖਿੰਡੀ ਜਾਂਦੀ ਆ। ਤੇ ਬਾਈ ਇੱਧਰ ਤੇਜੀ ਉਹਨਾਂ ਨੇ ਦਿਮਾਗ ਲਾਇਆ। ਚੱਕੀ ਦੁਬਾਰੇ ਲਿਫਟ ਚੱਕੀ।
ਦਿਮਾਗ ਬਦਲੋ ਦਿਮਾਗ।
ਤੂੰ ਬੈਠਾ ਦਿਮਾਗ ਕੇ ਲਾਉਣਾ, ਹੋਰ ਕੀ ਕਰਦਾ? ਲਿਫਟ ਚੱਕੀ। ਹੈਂ, ਲਿਫਟ ਵਾਲਾ ਬਣਾਤਾ ਇਹਨੇ ਸਕੰਜਾ ਆਪੇ। ਓਏ ਖੜ ਜਾ, ਚੱਕ ਕੇ ਰੱਖ, ਉਧਰ ਰਹਿੰਦੇ ਨੇ ਰੋੜੇ ਜੇ। ਮੈਂ ਤਾਂ ਇਹਦੀ ਮਿੱਟੀ ਲੈ ਕੇ ਆ ਰਹੇ ਹੁਣ ਸਾਫ਼, ਤੁਸੀਂ ਰੋੜੇ ਪਾ ਲਿਆ ਏ। ਆ ਚੱਕ। ਇਹ ਪੰਜਾਬੀ ਵੀਰੇ ਆਏ ਹੋ ਇਹ। ਹਾਂ, ਭਈਆਂ ਨੇ ਉਰੇ ਕਹੀ ਨਾਲ ਲਾਉਣਾ ਤੀ, ਸਹੀ ਗੱਲ ਆ। ਡੰਡਾ ਪਾ। ਓਏ, ਤੁਸੀਂ ਰਾਤ ਸਕੂਟਰੀ ਦਾ ਮੈਟ ਸਿੱਟਿਆ ਇਹਦੇ। ਓਏ ਭੱਜ ਗਿਆ ਸਕੂਟਰੀ ਦਾ ਮੈਟ। ਮੈਂ ਲੱਭ ਕੇ ਲਿਆਇਆ ਤੜਕੇ ਸੜਕ ਤੋਂ ਚਾਸਵਾਲ। ਮੈਨੂੰ ਸੱਤੇ ਨੇ ਪੁਲ ਤੇ ਗਏ ਨੂੰ ਫੋਨ ਕਰਤਾ, ਕਹਿੰਦਾ ਰਾਤ ਕਹਿੰਦਾ ਮੈਟ ਗਿਰ ਗਿਆ। ਇਹ ਸਿੱਟ ਕੇ ਆਏ ਨੇ, ਆਪਾਂ ਤਾਂ ਟਰੈਕਟਰ ਤੇ ਆਏ ਤੇ ਇਹ ਸਿੱਟ ਕੇ ਆਏ ਨੇ। ਕਹਿੰਦਾ ਮੈਟ ਦੀ ਨਿਗਾਹ ਰੱਖੀ, ਮੈਂ ਪਿੰਡੋਂ ਹੀ ਨਿਗਾਹ ਮਾਰਦਾ ਗਿਆ, ਉੱਥੇ ਜਾ ਕੇ ਮੈਨੂੰ ਲੱਭ ਗਿਆ ਚਾਸਵਾਲ ਜਾ ਕੇ।
ਇਹ ਸਿੱਟਣ ਨੂੰ ਆਪਾਂ ਸੂਏ 'ਚ ਸਿੱਟੇ ਆਉਂਦੇ।
ਓਏ ਉੱਥੇ ਪੈਰਾਂ 'ਚ ਲੱਗਦੇ ਨੇ।
ਉਰੇ ਸਿੱਟ ਕੇ ਉੱਤੇ ਮਿੱਟੀ ਪਾਵਾਂਗੇ। ਪੱਟੀ ਆਪਾਂ। ਨਾਲੇ ਫਿਰ ਪਤਾ ਕੀ ਗੱਲ, ਉਰੇ ਪਾਣੀ ਪੈਂਦਾ ਉਰੇ ਵੀ, ਇਹ ਰੋੜੇ ਨਹੀਂ ਸੁੱਟਦੇ, ਮਿੱਟੀ ਪਾਉਂਦੇ।
ਫਾਇਦਾ ਹੋ ਜੂ ਇਹਦੇ ਨਾਲ। ਪੰਜਵੀਂ ਟਰਾਲੀ ਲਾਤੀ ਅੱਜ ਤਾਂ, ਚੱਲ ਰਿਹਾ ਸਵੇਰ ਦਾ।
ਬਾਕੀ ਕਰਾਹ ਤਾਂ ਪਾਉਣਾ ਹੀ ਆਪਾਂ।
ਬਸ ਫਿਰ ਹੁਣ ਆਪਾਂ ਮੂੰਗੀ ਦੀ ਤਿਆਰੀ ਕਰਦੇ ਆਂ। ਚਲੋ ਕੇਰਾਂ ਲੈ ਜਾਓ ਹੁਣ, ਭਰ ਲਿਆਓ, ਆ ਡੰਡਾ ਪਾ ਲਓ, ਪਾਓ ਇਹਨੂੰ। ਤੂੰ ਲਿਫਟ ਚੱਕ, ਫਿਰ ਉਹ ਪਾਊਗਾ। ਹਵਾ ਬਹੁਤ ਤੇਜ਼ ਚੱਲਦੀ ਅੱਜ। ਤੇ ਇੱਧਰ ਤੇਜੀ ਗਾਣੇ ਗਾਉਂਦਾ ਫਿਰਦਾ ਬਾਬਿਓ। ਤੇ ਇੱਧਰ ਕਰਨ ਭੰਗੂ ਹੋਣਾਂ ਦੀ ਮੱਕੀ ਨੂੰ ਚੱਲਦੀ ਆ ਸਪਰੇਅ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆਪਾਂ। ਆਲੂ ਵਾਲੀ ਮੱਕੀ ਆ, ਪਾਇਨੀਅਰ ਦੀ ਹੋਊਗੀ 1899। ਤੇ ਰਜੇਸ਼ ਹੋਣੀ ਕਰ ਰਹੇ ਨੇ ਸਪਰੇਅ ਤੇ ਬਹੁਤ ਘੈਂਟ ਮੱਕੀ ਆ, ਇੱਕੇ ਲਖਤ ਗਈ ਇਹ। ਸੇਵਾ ਵੀ ਫੁੱਲ ਕਰੀ ਇਹਨਾਂ ਨੇ। ਹਾਂ ਰਜੇਸ਼, ਕਿਵੇਂ ਆ? ਠੀਕ ਹੈ। ਆਉਂਦਾ ਸਵਾਦ?
ਹਾਂ, ਮੱਕੀ ਕਿੱਡਾ ਕਿੱਡਾ ਹੋ ਗਈ। ਸੁੰਡੀ ਲੱਗ ਗਿਆ ਰਜੇਸ਼ ਕਹਿੰਦਾ। ਬਾਬਿਓ, ਬੰਦੇ ਇਹ ਪੂਰੇ ਘੈਂਟ ਨੇ, ਇੱਕੇ ਪਿੰਡ ਤੋਂ ਲੇਬਰ ਆਉਂਦੀ ਆ ਇਹ ਬਿਹਾਰ ਚੋਂ। ਇਹ ਬੰਦੇ ਪੂਰੇ ਸਿਰੇ ਨੇ। ਤੇ ਇੱਧਰ ਬੱਬੀ ਵਾਲੀ ਮਸ਼ੀਨ ਚੱਲ ਰਹੀ ਆ ਜੋਨਾਂ ਦੀ, ਉਹ ਆਪਦੀ ਕਣਕ ਵੱਢ ਰਹੇ ਨੇ। ਤੇ ਬਸ ਫਿਰ ਇਸ ਤੋਂ ਬਾਅਦ ਆਪਣੇ ਆਊਗੀ ਹਿੰਦ। ਚੱਲੀ ਜਾਂਦੀ, ਆਪਾਂ ਚੱਲਦੇ ਆਂ ਉਹਦੇ ਕੋਲ ਮੋਟਰ ਤੇ, ਉਹ ਬੈਠਾ। ਰਜੇਸ਼ ਹੋਣੀ ਡਰਾਈਵਰ ਬਣ ਗਿਆ। ਉਹ ਕਿਵੇਂ ਆ? ਠੀਕ ਆ। ਰਜੇਸ਼ ਦੂਏ ਨੂੰ ਡਰਾਈਵਰ ਬਣਾ ਰਿਹਾ। ਲਓ ਜੀ, ਤੂੜੀ ਲਾ ਰਹੇ ਹਾਂ ਆਪਾਂ ਘਰੇ ਅੱਜ, ਕਿਉਂਕਿ ਪਹਿਲਾਂ ਉਰੇ ਪਾਵਾਂਗੇ, ਫਿਰ ਉਹ ਉੱਥੇ ਜਿੱਥੇ ਗਰਾਊਂਡ 'ਚ ਖੇਡਦੇ ਹੁੰਦੇ ਆ, ਫਿਰ ਉਹ ਭਰਾਂਗੇ ਤੇ ਬਾਕੀ ਇੱਕ ਮੋਟਰ ਤੇ ਹੀ ਢੇਰ ਲਾਵਾਂਗੇ। ਉਧਰ ਤੇਜੀ ਹੋਣੀ ਆ ਗਏ ਪਿੰਡੋਂ ਤੇ ਹੁਣ ਚੱਲਾਂਗੇ ਆਪਾਂ ਰੀਪਰ ਕੋਲੇ।
ਇੱਧਰ ਚਾਚਾ ਆ ਰਿਹਾ, ਦੇਖੋ ਐਂਟਰ ਨੂੰ ਮੱਠੀ ਮੱਠੀ ਚਾਲ ਤੇ ਲਈ ਮੇਰੇ ਵੀਰੋ।
ਇਹ ਜਮਾਂ ਕਾਹਲੀ ਨਹੀਂ ਕਰਦਾ, ਕਿਉਂਕਿ ਹੁਣ ਇਹਨੂੰ ਪਤਾ ਹੈ ਰੀਪਰ ਨੇੜੇ ਚੱਲਦਾ।
ਹਾਂ।
ਪਹੁੰਚ ਜਾਣਾ।
ਸਹੀ ਗੱਲ ਹੈ। ਤੇ ਆਪਣੇ ਰੀਪਰ ਕੋਲ ਆਪਣਾ ਸਪਲੈਂਡਰ ਦਬ ਗਿਆ ਯਾਰ। ਤੂੰ ਨਾ ਹੱਕਿਆ ਕਰ ਸਪਲੈਂਡਰ, ਬੁਲਟ ਹੱਕਿਆ ਕਰ।
ਦੂਜੇ ਚ ਤੀ ਬਾਈ।
ਤੇ ਆਪਣੇ ਹੁਣ 855 ਕੋਲ ਆ ਗਿਆ ਟਰੈਕਟਰ John deere.
ਮੁਕਾਬਲਾ।
ਮੁਕਾਬਲਾ ਹੋ ਗਿਆ।
ਮੁਕਾਬਲਾ ਹੋ ਗਿਆ John deere.
855 ਤੇ John deere ਦਾ ਮੁਕਾਬਲਾ ਹੋ ਗਿਆ।
5410 ਦਾ।
5410 ਆਪਣੇ ਵਾਲਾ ਨਹੀਂ ਹੈਗਾ, ਕਿਸੇ ਹੋਰ ਵਾਲਾ। ਆਪਣੇ ਵਾਲਾ ਵੀ ਥੋੜੇ ਕੁ ਦਿਨ
ਉਹ ਵੀ ਬਸ ਚਲਾਉਣੇ ਆ, ਹਾਲੇ ਚ ਉਹ ਵੀ ਕੰਮ ਨਹੀਂ ਭਖਿਆ।
ਲਓ ਵੀ ਮੇਰੇ ਵੀਰੋ, ਇਹ 5410 ਨਹੀਂ ਹੈਗਾ, ਦੂਜਾ ਟਰੈਕਟਰ ਲਾ ਰੱਖਿਆ ਪਤੰਦਰ ਨੇ।
ਇਹਨਾਂ ਨੇ ਛੋਟਾ ਕਾਹਤੇ ਲਾ ਰੱਖਿਆ?
ਦੋ ਨੇ ਇਹਨਾਂ ਨੇ ਵੈਸੇ ਰੀਪਰ। ਤੇ ਉਧਰ 855।
ਮੁਕਾਬਲਾ ਚੱਲਦਾ ਹੁਣ ਐ, ਫਿਰ ਲੋਰ ਆਉਂਦੀ ਆ ਵੀ ਉਹਦਾ ਕਿਹੜਾ ਆ ਗਿਆ, ਮੇਰਾ ਨਹੀਂ ਆਵੇ।
ਹਾਂ।
ਕੌਡੀਆਂ ਨਹੀਂ ਪੈਂਦੀਆਂ ਹੁੰਦੀਆਂ ਕੌਡੀਆਂ, ਹਾਂ। ਸੁਲਤਾਨ ਪਾਉਂਦਾ ਬਾਈ।
ਸਹੀ ਗੱਲ ਆ।
ਓਕਣ ਆਪਾਂ ਬਾਈ ਇੱਕੋ ਪਲੇਅਰ ਦੇ ਫੈਨ ਆ। ਹਾਂ। ਆਪਣੇ ਏਰੀਏ ਦਾ ਮਾਣ ਹੈ। ਸੁਲਤਾਨ, ਤੈਨੂੰ ਹੋਰ ਦੱਸਦਾ, ਜਿਹੜੀ ਮਾਲਵੇ ਦੀ ਕਬੱਡੀ ਹੈ, ਇਹ ਤਾਂ ਸੁਲਤਾਨ ਹੈ।
ਹਾਂ, ਸਿਰਾ ਬੰਦਾ ਹਾਂ।
ਆਪਣੇ ਏਰੀਏ ਦਾ। ਉਹੀ ਚੱਲੂਗਾ ਝੋਟਾ।
ਹਾਂ, ਦੇਖੋ ਫਿਰ ਪਰਫਾਰਮੈਂਸ। ਚੱਲਦਾ ਕੰਮ ਪੂਰਾ ਵਧੀਆ ਬਣੀ। ਰੀਪਰ ਦੀ ਬਾਜ ਵੀ ਜਮਾ ਵਧੀਆ ਰੀਪਰ। ਉਹ ਦਾਣੇ ਕੱਢਣ ਵਾਲੇ ਹੋਏ ਪਏ ਨੇ। ਦਾਣੇ ਵਾਲਾ ਦੇਖੀ ਕਿਵੇਂ ਥੁੰਨਿਆ ਪਿਆ।
ਹੋਰ ਉਹਦਾ ਕੱਟਿਆ ਪਿਆ ਪੂਰਾ।
ਥੱਲੇ ਨੂੰ। ਉਹ ਦਾਣੇ ਕੱਢਣ ਵਾਲੇ ਹੋਏ ਪਏ ਨੇ। ਉਹ ਵੀ ਦੇਖੋ ਫਿਰ 50-50 ਡੀ ਚੱਲਦਾ। ਸੁੱਖੀ ਚਲਾ ਰਿਹਾ, ਇਹ ਵੀ ਮੁੰਡਾ ਆਪਣਾ ਰਿਸ਼ਤੇਦਾਰ ਆ, ਮਾਸੀ ਦਾ ਮੁੰਡਾ। ਕੀ ਹਾਲ ਆ? ਦੇਖੋ ਫਿਰ ਟੈਂਕੀ ਦੇਖੋ ਕਿੱਡੀ ਲਾ ਰੱਖੀ ਆ ਇਹਨਾਂ ਨੇ।
ਉਧਰ 855 ਚੱਲਦਾ, ਇੱਧਰ ਆਹ। ਇਹ ਵੀ ਬਾਗੀ ਪਾਉਂਦਾ ਫਿਰਦਾ ਝੋਟਾ। ਦੇਖੋ, ਬੜੀ ਟੈਂਕੀ ਠੋਕ ਰੱਖੀ ਆ ਸਾਈਡ ਤੇ ਪਤੰਦਰਾਂ ਨੇ। ਤੋਰਾ ਤਾਂ ਸੇਮ ਆ, ਦੂਜੇ 'ਚ ਚੱਲ ਰਿਹਾ 855। 5050 ਡੀ ਵੀ ਵਧੀਆ, ਪਹਿਲਾਂ ਆਪਾਂ 5050 ਡੀ ਚਲਾਉਂਦੇ ਹੁੰਦੇ ਸੀ 5210 ਤੋਂ ਪਹਿਲਾਂ ਰੀਪਰ ਤੇ।
ਵਧੀਆ ਸਫਾਈ ਆ।
ਹਾਂ ਹਾਂ, ਫੁੱਲ।
ਨਾਲੇ ਪੂਰਾ ਪੈਰਾਂ ਦਾ ਚਲਾਕ ਹੈ ਟਰੈਕਟਰ, ਛੋਟਾ ਹੈ ਨਾਲੇ।
ਪਹਿਲਾਂ ਆਪਾਂ ਇਹੀ ਚਲਾਉਂਦੇ ਹੁੰਦੇ ਸੀ।
ਭੱਜਿਆ ਫਿਰਦਾ ਕਿ ਨਹੀਂ?
ਹੋਰ ਵਧੀਆ ਪਰਫਾਰਮੈਂਸ ਆ ਦੋਹਾਂ ਦੀ। ਬਾਕੀ ਆਪਾਂ ਹਾਂ।
5050 ਡੀ ਆ, ਹੈਂ? ਨਾਲੇ ਛੋਟਾ ਹੀ ਹੈ।
ਹਾਂ।
ਔਰ ਟੈਂਕੀ ਵੀ ਲਾਈ ਵੀ ਇਹਨੇ ਤੇਲ ਵਾਸਤੇ।
ਟੈਂਕੀ ਬੜੀ ਲਾ ਰੱਖੀ ਇਹਨਾਂ ਨੇ, ਫਿਰ ਐਂ ਨਜ਼ਾਰਾ ਕੇਰਾ ਭਰ ਕੇ ਸਾਲੀ।
ਆ ਜਾ ਉਧਰ, ਆਪਾਂ ਕਣਕ ਦੇਖ ਕੇ ਆਉਨੇ ਆ।
ਹਾਂ।
ਫਿਰ ਕੀ ਪਤਾ ਰਾਤ ਨੂੰ ਮਸ਼ੀਨ ਆ ਜੇ ਅੱਜ।
ਸਹੀ ਗੱਲ ਆ। ਚੱਲ। ਲਓ ਵੀ ਮਿੱਤਰੋ, ਕਣਕ ਦੇਖੋ ਆਪਣੀ ਆਹ ਡਾਕਰ ਵਾਲੀ ਵੱਢਣ ਦੀ
ਆ ਬਾਈ ਅੱਜ ਰਾਤ ਨੂੰ, ਕਿਉਂਕਿ ਇਹ ਹੈਗੀ ਆ ਬਰਬਟ ਕਣਕ। ਹਾਂ। ਇਹ ਮੰਨ ਲਓ ਜਦ ਦਿਨ ਚ ਮਸ਼ੀਨ ਲਾਉਨੇ ਆ, ਬੱਲੀ ਤਿੜਕ ਕੇ ਭੱਜਦੀ ਆ ਇਹਦੀ ਰੀਲ ਮੂਹਰੇ।
ਸਹੀ।
ਤੇ ਕਿਹੜੇ ਕਿਹੜੇ ਬਾਈ ਇਹ ਬੀਜ ਹਾਲੇ ਵੀ ਸਾਂਭੀ ਬੈਠੇ ਨੇ, ਦੱਸਿਓ, ਕਿਉਂਕਿ ਛੱਡਤਾ ਆਮ ਲੋਕਾਂ ਨੇ।
ਹਾਂ।
ਛਣਕਦੀ ਦੇਖ ਕਿਵੇਂ ਨਾ ਡਿੱਗੇ, ਖੜੀ ਵੀ ਦੇਖ ਕਿਵੇਂ ਆ।
ਬਾਅਦ ਦੇਖ।
ਤੇ ਖੜੀ ਨੂੰ ਦੇਖ ਕੇ ਅੰਦਾਜ਼ਾ ਦੱਸਿਓ ਝਾੜ ਦਾ। ਆਹ ਦੇਖ ਦਾਣੇ। ਲੈ। ਪੂਰੇ, ਕੋਈ ਦਾਣਾ ਮਾਜੂ ਨਹੀਂ, ਸਾਰੇ ਦਾਣੇ ਮੋਟੇ ਨੇ। ਸਿਰਫ ਮੈਨੂੰ ਰੰਗ ਥੋੜਾ ਜਿਹਾ ਬੱਕੜ ਜਿਹਾ ਲੱਗੀ ਜਾਂਦਾ।
ਨਹੀਂ ਨਹੀਂ, ਆਹ ਦੇਖੋ ਤੁਸੀਂ ਕਣਕ ਦਾ ਦੇਖੋ ਯਾਰ, ਖੜੀ ਵੀ ਪੂਰੀ ਟੌਪ ਆ ਕਣਕ ਐਨ।
ਤੂੜੀ ਵੀ ਬਹੁਤ ਬਣਨੀ ਇਹਦੀ।
ਤੂੜੀ ਵੀ ਵਧੀਆ ਬਣਨੀ ਇਹਦੀ ਤੇ ਕਣਕ ਖੜੀ ਸਾਲੀ ਸੋਹਣੀ ਉਹ ਬਹੁਤ ਲੱਗਦੀ ਆ।
ਰਾਤ ਨੂੰ ਵਢਾਵਾਂਗੇ ਅੱਜ।
ਵੱਢੀ ਜਾਵੇ ਹੁਣ, ਪਰਮਾਤਮਾ ਸੁੱਖ ਰੱਖੇ। ਦੇਖੋ ਕਿਵੇਂ ਛਣਕਦੀ ਹੈ, ਝਾਂਜਰਾਂ ਛਣਕਦੀਆਂ ਝਾਂਜਰਾਂ।
ਕਹਿੰਦੇ ਨੀ ਹੁੰਦੇ, ਕਹਿੰਦਾ ਘੁੰਗਰੂਆਂ ਵਾਂਗ ਛਣਕਦੀ ਆ, ਆਪਣੇ ਪਿੰਡ ਦਾ ਇੱਕ ਬੰਦਾ ਕਹਿੰਦਾ ਨਹੀਂ ਸੀ ਹੁੰਦਾ?
ਹਾਂ, ਹਾਂ।
ਉਹ ਆਹੀ ਬੀਜ ਬੀਜਦੇ ਤੇ ਵੀਰੇ ਉਹ ਕਹਿੰਦਾ ਘੁੰਗਰੂਆਂ ਵਾਂਗ ਛਣਕਦੀ ਆ।